ਹਰ ਰੋਜ਼ ਦੀ ਤਰ੍ਹਾਂ programme prime discussion with Jatinder Pannu ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਨਿੱਘਾ ਸਵਾਗਤ ਹੈ। ਮੈਂ ਹਾਂ ਨਵਜੀਤ। ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰਦੀ ਹੈ। ਪੰਨੂ ਸਾਹਿਬ ਆਪਣੇ ਤਰੀਕੇ ਨਾਲ ਖਬਰਾਂ ਤੇ ਚਰਚਾ ਕਰਦੇ ਨੇ। ਅੱਜ ਵੀ ਪੰਨੂ ਸਾਹਿਬ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ SYL ਨਹਿਰ ਤੋਂ ਕਰਦੇ ਹਾਂ ਜੀ। ਕੇਂਦਰ ਸਰਕਾਰ ਲੱਗਦਾ ਪਿਆ ਪੈਰ ਪਿੱਛੇ ਵੱਲ ਖਿੱਚਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਸੂਬਿਆਂ ਨੂੰ ਕਹਿਤਾ ਕਿ ਤੁਸੀਂ ਆਪਸ ਵਿੱਚ ਬੈਠ ਕੇ ਤੇ ਕੰਮ ਨਿਬੇੜੋ। ਕਿਵੇਂ ਦੇਖਦੇ ਇਸ ਖਬਰ ਨੂੰ?
ਕੇਂਦਰ ਵਾਲਿਆਂ ਨੂੰ ਮੇਰਾ ਖਿਆਲ ਹੈ ਸਮਝ ਆ ਗਈ ਆ ਕਿ ਇਸ ਭੁੰਡਾਂ ਦੇ, ਸਾਡੇ ਮਾਝੇ 'ਚ ਖੱਖਰ ਕਹਿੰਦੇ ਹੁੰਦੇ, ਕਈਆਂ ਥਾਵਾਂ 'ਤੇ ਛੱਤਾ ਕਹਿੰਦੇ ਆ ਉਹ 'ਚ ਹੱਥ ਪਾਇਆ ਤੇ ਡਾਂਗ ਹੀ ਵੱਜਣੀ ਆ, ਪੱਲੇ ਕੁਛ ਨਹੀਂ ਪੈਣਾ।
ਜੀ,
ਅੱਗੇ congress ਪਾਰਟੀ ਕੇਂਦਰ ਵਿੱਚੋਂ ਦਖਲ ਦਿੰਦੀ ਰਹੀ ਆਪਣੀਆਂ ਸਰਕਾਰਾਂ ਦੇ ਵੇਲੇ ਬਣਿਆ ਕੀ ਸੀ?
ਜੀ।
ਦੋਵਾਂ ਧਿਰਾਂ ਨੂੰ ਮਨਾ ਕੇ ਸਮਝੌਤਾ ਕੀਤਾ ਗਿਆ, ਸਿਰੇ ਨਾ ਚੜ੍ਹਿਆ। ਫਿਰ ਇੱਕ ਇੰਦਰਾ ਗਾਂਧੀ ਅਵਾਰਡ ਦਵਾਇਆ ਗਿਆ, ਸਿਰੇ ਨਾ ਚੜ੍ਹਿਆ, ਰੇੜਕਾ ਫਿਰ ਪੈ ਗਿਆ। ਫਿਰ ਪੰਜਾਬ 'ਚ ਪਾਣੀਆਂ ਦਾ ਮੋਰਚਾ ਲੱਗ ਗਿਆ ਪਟਿਆਲੇ ਦੇ ਜ਼ਿਲ੍ਹੇ ਦੇ ਕਪੂਰੀ ਪਿੰਡ ਤੋਂ। ਉਦੋਂ ਬਾਅਦ ਅੰਮ੍ਰਿਤਸਰ ਤੋਂ ਧਰਮਯੁੱਧ ਮੋਰਚਾ ਚੱਲ ਪਿਆ ਅਤੇ ਜਿਹੜਾ ਪਾਣੀਆਂ ਦਾ ਮੋਰਚਾ ਉਹਦੇ 'ਚ ਅਕਾਲੀ ਅਤੇ CPIM ਵਾਲੇ ਇਕੱਠੇ ਸੀ। ਜਦੋਂ ਉਹ ਆਪਣਾ ਮੋਰਚਾ ਚੁੱਕ ਕੇ ਧਰਮਯੁੱਧ ਮੋਰਚੇ 'ਚ ਲੈ ਗਏ ਅਤੇ CPIM ਵਾਲੇ ਆਪਣੇ ਬੈਗ ਬਿਸਤਰੇ ਚੁੱਕ ਕੇ ਘਰਾਂ ਨੂੰ ਤੁਰ ਗਏ। ਉਹ ਮਾਮਲਾ ਕਿੱਡੀ ਦੂਰ ਤੱਕ ਗਿਆ। ਫਿਰ ਇੱਕ ਸਮਝੌਤਾ ਹੋਇਆ akali dal ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਅਤੇ congress ਪਾਰਟੀ ਦੇ ਪ੍ਰਧਾਨ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਵਿਚਾਲੇ
ਜੀ,
ਜਿਹਨੂੰ ਪੰਜਾਬ ਸਮਝੌਤਾ ਵੀ ਕਹਿੰਦੇ ਆ, ਰਾਜੀਵ ਲੌਂਗੋਵਾਲ ਸਮਝੌਤਾ ਵੀ ਕਹਿੰਦੇ। ਉਹਦੇ 'ਚ ਮੰਨਿਆ ਗਿਆ ਕਿ ਇਹ ਸਮਝੌਤਾ ਹੋਣ ਤੋਂ ਬਾਅਦ ਫਲਾਣੀ ਤਰੀਕ ਤੱਕ ਜਿੰਨਾ ਪਾਣੀ ਪੰਜਾਬ ਨੂੰ ਮਿਲਦਾ ਕਿਸੇ ਵੀ ਹਾਲਤ ਵਿੱਚ ਉਹਦੇ ਤੋਂ ਨਹੀਂ ਘਟੇਗਾ। ਅਤੇ ਪਾਣੀ ਤਾਂ ਹੁਣ ਪਿੱਛੋਂ ਉੱਪਰੋਂ ਪਹਾੜਾਂ 'ਚ ਆਉਂਦਾ ਹੀ ਨਹੀਂ, ਘਟ ਗਿਆ ਪਾਣੀ। ਹੁਣ ਤਾਂ ਸਵਾਲ ਇਹ ਹੈ ਕਿ ਨਵੇਂ ਸਿਰਿਓਂ ਇਹ ਅਸੈਸ ਕੀਤਾ ਜਾਵੇ ਕਿ ਪਾਣੀ ਆਉਂਦਾ ਕਿੰਨਾ ਦਰਿਆਵਾਂ 'ਚ। ਉਹਦੇ ਤੋਂ ਬਗੈਰ ਹੀ, ਇਹ ਵੇਖੇ ਬਗੈਰ ਕਿ ਤੁਹਾਡੇ ਦਰਿਆਵਾਂ 'ਚ ਪਾਣੀ ਕਿੰਨਾ, ਇੱਕ ਤਰਫਾ ਤੌਰ 'ਤੇ ਸਮਝੌਤੇ। ਦੂਸਰੀ ਗੱਲ ਜਿਹੜੀ ਹੁਣ ਤੱਕ ਨਾ ਪੰਜਾਬ ਦੇ ਕਾਂਗਰਸੀਆਂ ਕੀਤੀ, ਨਾ ਪੰਜਾਬ ਦੇ ਅਕਾਲੀਆਂ ਕੀਤੀ, ਦੋਵੇਂ ਸਰਕਾਰਾਂ ਦੀ ਮੁੜ ਮੁੜ ਕੇ ਅਗਵਾਈ ਕਰਦੇ ਰਹੇ ਸੀ। ਉਹਨਾਂ 'ਤੇ ਕੀ ਦਬਾਅ ਸੀ ਜਾਂ ਕੀ ਉਹਨਾਂ ਦੇ ਮਨ ਵਿੱਚ ਕੋਈ ਕਣੋ ਸੀ, ਉਹਨਾਂ ਕਿਉਂ ਨਾ ਕੀਤੀ ਮੈਨੂੰ ਨਹੀਂ ਪਤਾ। ਭਗਵੰਤ ਮਾਨ ਨੇ ਆ ਕੇ ਕਰ ਦਿੱਤੀ। ਉਹਨੇ ਦੋ ਮੁੱਖ ਮੰਤਰੀਆਂ ਦੀ ਪੰਜਾਬ ਹਰਿਆਣੇ ਦੀ ਮੀਟਿੰਗ ਵਿੱਚ ਸਿੱਧਾ ਪਹਿਲਾ ਸਵਾਲ ਉਠਾਇਆ ਕਿ ਆਪਾਂ ਮਾਲ ਵੰਡਣਾ, ਦੋਵੇਂ ਭਰਾ ਬੈਠੇ ਹਾਂ, 60-40 ਕਰਨੀ ਹੈ। ਮੇਰੀ ਜੇਬ 'ਚ ਹੋਵੇ 1000, ਤੁਹਾਡੀ ਜੇਬ 'ਚ 600, ਤੇ ਵੰਡ ਕਰਨ ਲੱਗਿਆ ਪਹਿਲਾਂ ਇਕੱਠਾ ਰੱਖਾਂਗੇ ਨਾ, 1000 ਤੇ 600 1600 ਬਣ ਜੂ। ਅੱਗੋਂ 60-40 ਨਾਲ ਵੰਡ ਲਈਏ ਤੇ 60-40 'ਚ ਮੈਨੂੰ 960 ਮਿਲੂਗਾ, ਤੁਹਾਨੂੰ 640, ਯਾਨੀ 40 ਹੋਰ ਮਿਲ ਜਾਣਗੇ। ਪਰ ਤੁਸੀਂ ਤੇ ਪਹਿਲੀ ਬੇਈਮਾਨੀ ਇਹ ਕੀਤੀ ਕਿ ਸਾਡੇ ਵਾਲਾ 1000 ਵੰਡ ਲਿਆ, ਜਿਹੜਾ ਤੁਹਾਡੀ ਜੇਬ 'ਚ ਪਿਆ ਸੀ ਉਹ ਤਾਂ ਦੱਸਿਆ ਹੀ ਨਹੀਂ।
ਜੀ।
ਇਹਦੇ ਵਿੱਚੋਂ 600 ਸਾਨੂੰ ਦੇ ਕੇ 400 ਤੁਸੀਂ ਲੈ ਕੇ, 600 ਤੁਹਾਡੇ ਕੋਲ ਪਹਿਲਾਂ ਪਿਆ ਸੀ, ਤੁਸੀਂ ਤੇ ਬਣਾ ਲਿਆ 1000। ਕਹਿੰਦੇ ਕੀ ਮਤਲਬ? ਉਹ ਕਹਿੰਦਾ ਜਦੋਂ ਸਾਂਝੇ ਪੰਜਾਬ ਦੇ ਪਾਣੀ ਵੰਡਣੇ ਸੀ, ਸਾਡੇ ਜਿਹੜੇ ਅੱਗੇ ਸੀ ਵਗਦੇ ਸਤਲੁਜ, ਬਿਆਸ ਤੇ ਰਾਵੀ, ਉਹਨਾਂ ਦਾ ਪਾਣੀ ਤੁਸੀਂ ਵੰਡ ਲਿਆ, ਤੇ ਸਾਂਝੇ ਪੰਜਾਬ ਦੇ ਵਿੱਚ ਜਮਨਾ ਵੀ ਵਗਦਾ ਸੀ, ਉਹ ਹਰਿਆਣੇ ਵਾਲੇ ਪਾਸੇ ਸੀ, ਉਹਦਾ ਪਾਣੀ ਤੁਸੀਂ ਵੰਡਿਆ ਹੀ ਨਹੀਂ, ਜਿੰਨਾ ਤੁਹਾਨੂੰ ਮਿਲਦਾ ਸੀ ਓਨਾ ਹੀ ਮਿਲਦਾ ਰਿਹਾ, ਉਹ ਨਹੀਂ ਕਿਸੇ ਗਿਣਤੀ 'ਚ ਪਾਉਣਾ।
ਬਿਲਕੁਲ ਜੀ।
ਤੇ ਘੱਗਰ ਦਰਿਆ ਜਦੋਂ ਹੜ੍ਹ ਆਉਂਦੇ ਆ ਤੇ ਸਾਨੂੰ ਮਾਰ ਪੈਂਦੀ ਹੈ, ਤੇ ਉਹਦਾ ਪਾਣੀ ਹਮੇਸ਼ਾ ਤੁਸੀਂ ਵਰਤਦੇ ਹੋ। ਇੱਕ ਦੋ ਵਾਰ ਪੰਜਾਬ ਸਰਕਾਰਾਂ ਨੇ ਪ੍ਰਪੋਜ਼ਲ ਰੱਖੀ ਕਿ ਅਸੀਂ ਇੱਥੇ ਇੱਕ ਚੈੱਕ ਡੈਮ ਬਣਾਉਣਾ, ਤੇ ਹਰਿਆਣੇ ਨੇ ਇਤਰਾਜ਼ ਕਰਤਾ ਜੀ ਅਸੀਂ ਬਣਾਉਣ ਨਹੀਂ ਦੇਣਾ, ਪਾਣੀ ਉਹਦਾ ਤੁਸੀਂ ਵਰਤੋਂ, ਖਾਣ ਪੀਣ ਨੂੰ ਭਾਗ ਭਰੀ ਤੇ ਧੌਣ ਭਨਾਵੇ ਜੁਮਾ। ਇਹ ਕੀ ਹੋ ਗਿਆ? ਅਸੀਂ ਕੁੱਟ ਖਾਣ ਨੂੰ ਰੱਖੇ। ਇਸ ਤੋਂ ਬਾਅਦ ਮਾਮਲਾ ਫਿਰ ਉਸੇ ਸੁਪਰੀਮ ਕੋਰਟ ਚਲਾ ਗਿਆ, ਜਿਹਦੇ ਵਿੱਚੋਂ ਪਹਿਲਾਂ 2 ਜਾਂ 3 ਵਾਰ ਸਾਡੇ ਖਿਲਾਫ ਫੈਸਲੇ ਹੋ ਚੁੱਕੇ ਆ। ਔਰ ਮੈਂ ਉਹਨਾਂ ਫੈਸਲਿਆਂ ਬਾਰੇ ਵੀ ਇਹ ਕਹਿਣਾ ਕਿ ਸਾਡੀਆਂ ਪੰਜਾਬ ਦੀਆਂ ਅਕਾਲੀ ਤੇ ਕਾਂਗਰਸੀ ਸਰਕਾਰਾਂ ਨੇ ਇਮਾਨਦਾਰੀ ਨਾਲ ਕੇਸ ਲੜਿਆ ਨਹੀਂ। ਜੇ ਇਮਾਨਦਾਰੀ ਨਾਲ ਲੜਦੇ ਤੇ ਉਹ ਫੈਸਲੇ ਸਾਡੇ ਖਿਲਾਫ ਨਹੀਂ ਸੀ ਹੋਣੇ। ਉਹ 'ਚ ਬੇਈਮਾਨੀ ਕੀਤੀ ਗਈ, ਕਮਜ਼ੋਰੀ ਵਿਖਾਈ ਗਈ, ਤਾਂ ਅਸੀਂ ਮਾਰ ਖਾਧੀ। ਜਦੋਂ ਉੱਥੇ ਚਲਾ ਗਿਆ ਤੇ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਆਖਿਆ ਚੰਗਾ ਫਿਰ ਹੁਣ ਤੁਸੀਂ ਇਹਦੇ ਤੇ ਵਿਚੋਲਗੀ ਕਰ ਦਿਓ। ਕੇਂਦਰ ਵਾਲਿਆਂ ਨੇ 2-3 ਮੀਟਿੰਗਾਂ ਸੱਦੀਆਂ, ਕੇਂਦਰ ਦਾ ਪਾਣੀਆਂ ਬਾਰੇ ਮੰਤਰੀ ਵੀ ਬੈਠਾ, ਤੇ ਕੀ ਫਰਕ ਪੈਂਦਾ? ਕੇਂਦਰ ਦਾ ਪਾਣੀਆਂ ਬਾਰੇ ਮੰਤਰੀ ਤਾਂ ਉਦੋਂ ਵੀ ਬੈਠਾ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਪੰਜਾਬ ਤੇ ਹਰਿਆਣੇ ਵਾਲਿਆਂ ਨੂੰ ਵੀ ਬਿਠਾਇਆ ਸੀ
ਜੀ।
ਉਦੋਂ ਵੀ ਕੋਈ ਫੈਸਲਾ ਨਹੀਂ ਸੀ ਹੋਇਆ। ਹੁਣ ਭਗਵੰਤ ਮਾਨ ਦੇ ਆਉਣ ਤੋਂ ਬਾਅਦ ਵੀ ਦੋ ਵਾਰੀ ਬੈਠੇ, ਫੈਸਲਾ ਕੋਈ ਨਹੀਂ ਹੋਇਆ। ਅੱਗੋਂ 2027 ਚੜ੍ਹੀ ਆਉਂਦੀ ਹੈ। ਇਸ ਮੌਕੇ ਕੇਂਦਰ ਦੀ ਸਰਕਾਰ ਆਪਣੇ ਭਾਜਪਾ ਦੇ ਜਿਹੜੇ ਪੈਰ ਮਜ਼ਬੂਤ ਆ, ਉੱਥੇ ਕਿਲ੍ਹਾ ਮਜ਼ਬੂਤ ਆ, ਉਹ ਉਖਾੜਨਾ ਨਹੀਂ ਚਾਹੁੰਦੀ, ਤੇ ਪੰਜਾਬ ਦੇ ਖਿਲਾਫ ਜੇ ਫੈਸਲਾ ਦਿੱਤਾ ਤੇ 2027 'ਚ ਇੱਥੇ ਕਿਸੇ ਨੇ ਵੜਨ ਨਹੀਂ ਦੇਣਾ।
ਉਹਦਾ ਕਰਕੇ ਉਹਨਾਂ ਵਿਚਲਾ ਰਾਹ ਕੱਢਿਆ ਕਿ ਭੁੰਡਾਂ ਦੀ ਖੱਖਰ ਨੂੰ ਨਾ ਛੇੜੋ, ਆਪਾਂ ਚੁੱਪ ਕੀਤੇ ਰਹੀਏ।
ਜੀ।
ਸੁਪਰੀਮ ਕੋਰਟ ਕੋ ਕਰਦੀ ਫੈਸਲਾ ਕਰਦੇ, ਨਹੀਂ ਕਰਦੀ ਨਾ ਕਰੇ। ਇਹ ਦੋਵੇਂ ਤਰ੍ਹਾਂ ਆਪਸ ਵਿੱਚ ਭਿੜਦੀਆਂ ਵੀ ਆ ਤੇ ਦਿੱਲੀ ਬੈਠੇ ਉੱਦਾਂ ਹੀ ਇਹਨਾਂ ਨੂੰ ਭਿੜਦੇ ਵੇਖਦੇ ਰਹੋ, ਜਿੱਦਾਂ ਰਾਜੀਵ ਗਾਂਧੀ ਵੇਖਦਾ ਰਿਹਾ, ਨਰਸਿਮਹਾ ਰਾਓ ਵੇਖਦਾ ਰਿਹਾ ਤੇ ਮਨਮੋਹਨ ਸਿੰਘ ਦੀ ਸਰਕਾਰ ਵੀ। ਜੇ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਤਾਂ ਸਾਨੂੰ ਕੀ ਪੈਂਦਾ। ਇਸ ਕਰਕੇ ਉਹਨਾਂ ਨੇ ਕੱਲ੍ਹ ਕਹਿ ਦਿੱਤਾ ਕਿ ਅਸੀਂ ਇਹਦੇ 'ਚ ਵਿਚੋਲਗੀ ਨਹੀਂ ਕਰਨੀ, ਤੁਸੀਂ ਹੁਣ ਆਪੇ ਕਰਦੇ ਰਹੋ, ਅੱਗੋਂ ਕੀ ਹੋਵੇਗਾ ਵਕਤ ਦੱਸੇਗਾ। ਇੱਕ ਵਾਰੀ ਤੇ ਕੇਂਦਰ ਨੇ ਪੈਰ ਪਿੱਛੇ ਖਿੱਚ ਲਏ।
ਜੀ। ਪੰਨੂ ਸਾਹਿਬ, congress ਦੀ ਗੱਲ ਕਰੀਏ ਤੇ congress ਵਿੱਚ ਲੰਬੇ ਸਮੇਂ ਤੋਂ ਧੜੇਬੰਦੀ ਨਜ਼ਰ ਆ ਰਹੀ ਹੈ ਪੰਜਾਬ ਦੀ congress ਵਿੱਚ, ਪਰ ਹੁਣ ਚੰਨੀ ਸਾਹਿਬ ਦੇ ਘਰ ਜਿਸ ਤਰ੍ਹਾਂ ਬਹੁਤ ਸਾਰੇ ਲੀਡਰ ਇਕੱਠੇ ਹੋਏ ਆ, ਉਹ ਕਿਸ ਗੱਲ ਦਾ ਸੰਕੇਤ ਹੈ? ਲੱਗਦਾ ਕਿ ਸਥਿਤੀ ਠੀਕ ਹੋ ਰਹੀ ਹੈ?
ਤੁਸੀਂ ਦੁਹਰਾ ਕੇ ਪੰਜਾਬ ਦੀ congress ਕਿਉਂ ਆਖਿਆ? ਕਿਸੇ ਸੂਬੇ 'ਚ congress ਚੁੱਪਚਾਪ ਸ਼ਾਂਤਮਈ ਵੀ ਕੰਮ ਕਰਦੀ ਪਈ ਹੈ।
ਜੀ।
ਹਰ ਸੂਬੇ ਵਿੱਚ ਤਾਂ ਇਹਨਾਂ ਦਾ ਕਪੱਤ ਹੈ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਆ। ਹਰਿਆਣੇ 'ਚ ਜਿੱਤਦੇ ਜਿੱਤਦੇ ਹਾਰ ਗਏ, ਲੜਾਈ ਤੇ ਉੱਥੇ ਵੀ ਹੈ।
ਬਿਲਕੁਲ ਜੀ।
ਹਿਮਾਚਲ ਪ੍ਰਦੇਸ਼ ਦੇ ਵਿੱਚ ਰਾਜ ਕਰਦੇ ਪਏ, ਲੜਾਈ ਤਾਂ ਉੱਥੇ ਵੀ ਹੈ। ਕਰਨਾਟਕ ਦੇ ਵਿੱਚ ਕੱਲ੍ਹ ਦੀ ਇੱਥੋਂ ਤੱਕ ਹਾਲਤ ਪਹੁੰਚ ਗਈ ਹੈ ਕਿ ਮੁੱਖ ਮੰਤਰੀ ਸਿੱਧਾਰਮਈਆ ਆਪਣੇ ਜਾਤੀ ਭਾਈਚਾਰੇ ਵਾਲਿਆਂ ਦੇ ਕੋਲ ਜਾਣ ਲੱਗ ਪਿਆ, ਤੁਸੀਂ ਮੇਰੀ ਮਦਦ ਕਰੋ, ਮੇਰੀ ਕੁਰਸੀ ਖੋਹਦੇ। ਤੇ ਜਿਹੜਾ ਸੂਬਾ ਪ੍ਰਧਾਨ ਹੈ ਕਰਨਾਟਕਾ 'ਚ DK Shiv Kumar, ਉਹ ਵੋਕਾਲਿੰਗਾ ਮੱਠ ਵਾਲਿਆਂ ਕੋਲ ਚਲਾ ਗਿਆ। ਵੋਕਾਲਿੰਗਾ ਕੌਣ ਨੇ, ਕੀ ਉਹਨਾਂ 'ਚ ਹੈਗਾ ਕੀ ਨਹੀਂ ਹੁੰਦਾ, ਮੈਂ ਉਹਨਾਂ ਦੀਆਂ ਜ਼ਿਆਦੀਆਂ ਡਿਟੇਲਸ ਨਹੀਂ ਜਾਣਦਾ। ਜਦੋਂ ਪਿਛਲੀ ਵਾਰੀ ਇਹਨਾਂ ਦੀ ਸਰਕਾਰ ਸੀ ਤੇ ਇਹਨੇ ਸਿੱਧਾਰਮਈਆ ਦੀ ਸਰਕਾਰ ਨੇ ਫੈਸਲਾ ਕਰਤਾ ਸੀ ਕਿ ਅਸੀਂ ਉਹਨਾਂ ਨੂੰ ਵੱਖਰੇ ਗਿਣਾਂਗੇ। BJP ਨੇ ਆ ਕੇ ਕਹਿਤਾ ਨਹੀਂ, ਜੋ ਵੀ ਹਿੰਦੂ ਧਰਮ ਦਾ ਹਿੱਸਾ, ਉਹਨਾਂ ਦੇ ਆਪਣੇ ਵਿੱਚ ਵੀ ਮਤਭੇਦ ਨੇ। DK Shiv Kumar ਕੱਲ੍ਹ ਦਾ ਉਹਨਾਂ ਕੋਲ ਚਲਾ ਗਿਆ। ਹੁਣ ਲੜਾਈ ਇਹਨਾਂ ਦੀ ਆਪਸੀ ਹੈ, ਇਹ ਉਹਨਾਂ ਨੂੰ ਵਿੱਚ ਪਾਈ ਬੈਠੇ ਆ। ਪੰਜਾਬ ਦੇ ਕਾਂਗਰਸੀ ਅਜੇ 2 ਦਿਨ ਪਹਿਲਾਂ ਲੁਧਿਆਣੇ ਵਿੱਚ ਕਿਸ਼ੋਰੀ ਲਾਲ ਹੋਰਾਂ ਦੇ ਘਰ ਸਨ। ਕਿਸ਼ੋਰੀ ਲਾਲ ਉਹ ਬੰਦਾ ਜਿਹੜਾ ਨਹਿਰੂ ਗਾਂਧੀ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਉੱਤਰ ਪ੍ਰਦੇਸ਼ ਦੇ ਅਮੇਠੀ ਹਲਕੇ 'ਚ ਸੰਭਾਲਦਾ, ਪਰ ਪਿੱਛੋਂ ਲੁਧਿਆਣੇ ਦਾ। ਲੁਧਿਆਣੇ ਵਿੱਚ ਸਭ ਤੋਂ ਨੇੜੇ ਉਹ ਭਾਰਤ ਭੂਸ਼ਣ ਆਸ਼ੂ ਦੇ, ਉਹਦੇ ਘਰ ਵਿੱਚ ਕਿਸੇ ਬੱਚੇ ਦਾ ਵਿਆਹ ਸੀ, ਕਾਂਗਰਸੀ ਸਾਰੇ ਸੱਦੇ ਸੀ, ਸਾਰੇ ਗਏ, ਪਰ ਦੋ ਧੜਿਆਂ 'ਚ ਭਾਰਤ ਭੂਸ਼ਣ ਆਸ਼ੂ ਦਾ ਧੜਾ ਵੱਖਰਾ ਗਿਆ ਤੇ ਦੂਜੇ ਸਾਰੇ ਵੱਖਰੇ ਗਏ। ਪਤਾ ਲੱਗ ਗਿਆ ਕਿ ਕੱਲ੍ਹ ਹੁਣ ਚਰਨਜੀਤ ਸਿੰਘ ਚੰਨੀ ਦੇ ਪੁੱਤਰ ਦਾ ਜਨਮ ਦਿਨ ਸੀ। ਜਨਮ ਦਿਨ ਦੇ ਮੌਕੇ ਨੇ ਪਾਰਟੀ ਰੱਖ ਲਈ, ਸਾਰੇ ਸੱਦ ਲਏ। ਸਿਆਸੀ ਲੀਡਰਾਂ ਦੇ ਘਰਾਂ 'ਚ ਪਾਰਟੀਆਂ ਹੋਣ, ਵਿਆਹ ਸ਼ਾਦੀਆਂ ਹੋਣ, ਇਹ ਵੀ ਕਈ ਵਾਰੀ ਸੌਦਿਆਂ ਸਮਝੌਤਿਆਂ ਦਾ ਮੌਕਾ ਬਣ ਜਾਂਦੀਆਂ।
ਜੀ।
ਉੱਥੇ ਸਾਰੇ ਇੱਕ ਵਾਰੀ ਇਕੱਠੇ ਬੈਠ ਗਏ, ਇੱਕ ਦੋ ਫੋਟੋ ਖਿੱਚੇ ਜਾਣ ਨਾਲ ਕੀ ਆ।
ਫੋਟੋ ਦੇ ਫਰੇਮ 'ਚ ਸਾਰੇ ਇਕੱਠੇ ਆ ਜਾਣਗੇ, ਪਰ ਅੰਦਰ ਫਰੇਮ ਦੇ ਵਿਚਾਲੇ ਜਿਹੜੀ ਤਰੇੜ ਪੈ ਚੁੱਕੀ ਹੈ, ਸ਼ੀਸ਼ੇ ਵਿੱਚ ਪਈ ਤਰੇੜ ਅੱਜ ਤੱਕ ਮੁੜ ਕੇ ਠੀਕ ਨਹੀਂ ਹੋਈ। ਇਹਨਾਂ ਦੇ ਕਾਂਗਰਸੀਆਂ ਦੇ ਸ਼ੀਸ਼ੇ 'ਚ ਤਰੇੜ ਪੈ ਚੁੱਕੀ ਆ। ਇੰਨੇ ਜਣੇ ਮੁੱਖ ਮੰਤਰੀ ਬਣਨ ਦੇ ਦਾਅਵੇਦਾਰ ਆ ਜਿੰਨੇ ਅੱਗੇ ਕਦੇ ਹੋਏ ਨਹੀਂ, ਤੇ ਇੰਨੀ ਮਾੜੀ ਹਾਲਤ ਹੈ ਪਾਰਟੀ ਦੀ ਜਿੰਨੀ ਅੱਗੇ ਕਦੇ ਹੋਈ ਨਹੀਂ। ਅੱਗੋਂ ਉਹਨਾਂ ਦੀ ਮਰਜ਼ੀ।
ਜੀ। ਮੱਧ ਪ੍ਰਦੇਸ਼ ਦੀ ਗੱਲ ਕਰੀਏ ਪੰਨੂ ਸਾਹਿਬ, ਉੱਥੇ ਇੱਕ IAS ਅਫਸਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਬ੍ਰਾਹਮਣ ਭਾਈਚਾਰੇ ਦੇ ਖਿਲਾਫ ਕੁਝ ਟਿੱਪਣੀਆਂ ਕੀਤੀਆਂ ਨੇ, ਇਹ ਪੂਰਾ ਮਾਮਲਾ ਕੀ ਹੈ?
ਉੱਥੇ ਸਰਕਾਰੀ ਕਰਮਚਾਰੀਆਂ ਤੇ ਅਧਿਕਾਰੀਆਂ ਦੀ ਇੱਕ ਐਸੋਸੀਏਸ਼ਨ ਬਣੀ ਆ, ਅਜਾਕਸ। ਅਜਾਕਸ ਜਿਹੜੀ ਆ ਉਹ ਅਨੁਸੂਚਿਤ ਜਾਤੀ, ਜਨਜਾਤੀ ਕਬੀਲਿਆਂ ਨੂੰ ਕਹਿੰਦੇ ਆ। ਉਹਨਾਂ ਦੇ ਕਰਮਚਾਰੀਆਂ ਦੀ ਸੰਗਠਨ ਹੈ। ਉਸ ਸੰਗਠਨ ਦਾ ਪ੍ਰਧਾਨ ਹੈ ਸਤੀਸ਼ ਕੁਮਾਰ ਵਰਮਾ, ਬੜਾ ਸੀਨੀਅਰ IAS ਅਫਸਰ ਹੈ। ਇਹ ਆਪਣੀਆਂ ਦੱਬੀਆਂ ਕੁਚਲੀਆਂ ਜਾਤਾਂ, ਸ਼ਡਿਊਲਡ ਕਾਸਟ ਤੇ ਸ਼ਡਿਊਲਡ ਕਬੀਲੇ ਜਿਹੜੇ ਆ, ਉਹਨਾਂ ਦੇ ਵਾਸਤੇ ਇਹ ਲੜਦੇ ਆ। ਮੈਂ ਨਿੱਜੀ ਤੌਰ 'ਤੇ ਸਮਝਦਾ ਕਿ ਇਹਨਾਂ ਨੂੰ ਇਕੱਲਾ ਕੋਈ ਆਰਥਿਕ ਪੱਖੋਂ ਹੀ ਨਹੀਂ, ਨੌਕਰੀਆਂ ਦੀ ਰਿਜ਼ਰਵੇਸ਼ਨ ਹੀ ਨਹੀਂ, ਸਮਾਜਿਕ ਤੌਰ 'ਤੇ ਵੀ ਉੱਪਰ ਚੁੱਕਣ ਦੀ ਲੋੜ ਹੈ। ਇਹਨਾਂ ਦੇ ਨਾਲ ਜ਼ਿਆਦਤੀਆਂ ਹੋ ਰਹੀਆਂ। ਅਜੇ ਵੀ ਬਹੁਤ ਸਾਰੇ ਇਲਾਕਿਆਂ 'ਚ ਦਲਿਤ ਦਾ ਪੁੱਤ ਵਿਆਹ ਵੇਲੇ ਘੋੜੀ 'ਤੇ ਨਹੀਂ ਚੜ੍ਹ ਸਕਦਾ, ਚੜ੍ਹੇ ਤੇ ਦੂਸਰੇ ਇੱਟ ਵੱਟਾ ਚਲਾਉਂਦੇ ਫੜ ਕੇ ਘੋੜੀ ਤੋਂ ਲਾਹ ਦਿੰਦੇ। ਅਜੇ ਵੀ ਇਹਨਾਂ ਨਾਲ ਬਹੁਤ ਜ਼ਿਆਦਤੀਆਂ ਹੁੰਦੀਆਂ, ਇਸ ਕਰਕੇ ਇਹਨਾਂ ਦੀ ਰਿਜ਼ਰਵੇਸ਼ਨ ਚਾਹੀਦੀ ਹੈ। ਉਹ ਆਪਣੇ ਭਾਈਚਾਰੇ ਦੇ ਪੱਖ ਵਿੱਚ ਬੋਲਿਆ, ਜੇ ਉਹਨੇ ਬੋਲਣਾ ਸੀ ਬੋਲਦਾ ਰਹੇ, ਕੋਈ ਇੱਥੇ ਹਰਜ ਨਹੀਂ, ਉਹਨੂੰ ਹੱਕ ਹੈ, ਭਾਰਤ ਦਾ ਸੰਵਿਧਾਨ ਇਹ ਹੱਕ ਦਿੰਦਾ।
ਜੀ।
ਪਰ ਉਹ ਬੋਲਣ ਲੱਗਾ ਅੱਗੋਂ ਹੱਦ ਤੋਂ ਵੱਧ ਗਿਆ। ਉਹਨੇ ਦੂਸਰੇ ਪਾਸੇ ਜਿਹੜੀਆਂ ਜਾਤੀਆਂ ਨੂੰ ਸਾਡੇ ਸਮਾਜ ਵਿੱਚ ਉੱਚੀਆਂ ਆਖਿਆ ਜਾਂਦਾ, ਮਾਫ਼ ਕਰਨਾ ਮੈਂ ਕਿਸੇ ਜਾਤੀ ਨੂੰ ਉੱਚੀ ਤੇ ਨੀਵੀਂ ਕਦੇ ਨਹੀਂ ਮੰਨਿਆ, ਕਿਉਂਕਿ ਸਾਨੂੰ ਗੁਰੂ ਸਾਹਿਬ ਵੀ ਕਹਿ ਗਏ ਜਾਤਾਂ ਕੋਈ ਉੱਚੀਆਂ ਨਹੀਂ ਹੁੰਦੀਆਂ, ਸਾਰੀਆਂ ਜਾਤਾਂ ਬਰਾਬਰ ਨੇ, ਪਰ ਸਮਾਜ ਵਿੱਚ ਹੈਗੀਆਂ ਨੇ।
ਜੀ।
ਜੇ ਇਹਨਾਂ ਨੂੰ ਦਲਿਤ ਆਖਿਆ ਜਾਂਦਾ ਤੇ ਕੋਈ ਜਾਤਾਂ ਆਪਣੇ ਆਪ ਨੂੰ ਉੱਚੀਆਂ ਸਮਝਦੀਆਂ ਨੇ। ਉਹਨੇ ਬੋਲਦਿਆਂ ਫਿਰ ਇਹ ਕਹਿ ਦਿੱਤਾ ਕਿ ਹੁਣ ਸਾਡੀ ਰਿਜ਼ਰਵੇਸ਼ਨ ਖੋਹਦੇ ਆ, ਇਹ ਕਹਿੰਦੇ ਸਭ ਕੁਝ ਬਰਾਬਰ ਹੋ ਗਿਆ। ਉਸ ਉੱਚੀ ਜਾਤ ਦਾ ਨਾਂ ਲੈ ਕੇ ਆਖਿਆ ਜੇ ਉਹ ਆਪਣੀ ਕੁੜੀ ਦਾ ਰਿਸ਼ਤਾ ਮੈਨੂੰ ਕਰ ਦੇਣ ਫਿਰ ਅਸੀਂ ਮੰਨ ਲਾਂਗੇ ਬਰਾਬਰ ਹੋ ਗਿਆ। ਇੱਦਾਂ ਦੀਆਂ ਉਹਨੇ ਕੁਝ ਗੱਲਾਂ ਇਹੋ ਜਿਹੀਆਂ ਆਖੀਆਂ ਜਿਹੜੀਆਂ ਵਾਇਰਲ ਹੋ ਗਈਆਂ। ਤੇ ਹੁਣ ਉਹ ਜਿਹੜੇ ਆਪਣੇ ਆਪ ਨੂੰ ਉੱਚੀ ਜਾਤੀ ਕਹਿੰਦੇ ਆ, ਨਾ ਵੀ ਉੱਚੀ ਜਾਤੀ ਕਹਿਣ, ਜਿਨ੍ਹਾਂ ਦੀ ਜਾਤ ਦਾ ਨਾਂ ਲੈ ਕੇ ਇਹ ਟਿੱਪਣੀ ਕੀਤੀ ਗਈ ਆ ਧੀਆਂ ਭੈਣਾਂ ਵਾਲੀ, ਉਹਨਾਂ ਨੇ ਜਾ ਕੇ ਕੇਸ ਕਰ ਦਿੱਤਾ ਔਰ ਉਸ ਕੇਸ ਦੇ ਵਿੱਚ ਉਹਨੂੰ ਨੋਟਿਸ ਜਾਰੀ ਹੋ ਗਿਆ।
ਜੀ,
ਉਹ ਬੋਲ ਜ਼ਿਆਦਾ ਗਿਆ, ਲੋੜ ਤੋਂ ਜ਼ਿਆਦਾ ਬੋਲ ਗਿਆ। ਮੇਰਾ ਖਿਆਲ ਉਹਨੂੰ ਕਿਸੇ ਨਾ ਕਿਸੇ ਪੜਾਅ 'ਤੇ ਆਪਣੀ ਗਲਤੀ ਮੰਨਣੀ ਪਏਗੀ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਮੋਗੇ ਦੀ। ਮੋਗੇ ਦੇ ਮੇਅਰ ਤੋਂ ਅਸਤੀਫਾ ਲੈ ਲਿਆ ਗਿਆ, ਇਹਦਾ ਕਾਰਨ ਕੀ ਹੈ ਜੀ?
ਦੇਖੋ, ਕਾਰਨ ਤੇ ਕਰਪਸ਼ਨ।
ਇਹ ਵੀ ਕਹਿੰਦੇ ਆ ਕਿ ਇੱਕ ਬੀਬੀ ਦੀ ਕਿਸੇ ਕੇਸ ਵਿੱਚ ਬਚਾਅ ਵਾਸਤੇ ਉਹਨੇ ਗਲਤ ਮਦਦ ਕੀਤੀ। ਦੇਖੋ, ਇੱਕ ਉਹ ਪੁਰਾਣਾ ਮੁਹਾਵਰਾ, खुदा जब हुस्न देता है नज़ाकत आ ही जाती है।
ਜੀ।
ਅੱਜ ਦੇ ਜ਼ਮਾਨੇ 'ਚ ਇਹ ਹੈ ਕਿ खुदा यानी आम जनता जब ताकत देती है तो करप्शन करने की बीमारी भी अपने आप लग जाती है। ਉਹ ਇੱਥੇ ਜਿੰਨੇ ਕੁ ਨੇ ਅੱਜ ਜਿਹੜੇ ਰਾਜਨੀਤੀ 'ਚ ਆਏ ਆ, ਨੌਕਰੀਆਂ ਤੇ ਕੋਈ ਕਰਦੇ ਨਹੀਂ। ਇਹਨਾਂ 'ਚੋਂ ਕੁਛ ਲੋਕਾਂ ਨੇ ਪੁੱਠੇ ਸਿੱਧੇ ਕਾਰੋਬਾਰ ਚਲਾ ਲਏ। ਪੁੱਠੇ ਸਿੱਧੇ ਮੈਂ ਇਸ ਕਰਕੇ ਕਹਿਣਾ ਕਿ ਜਿਹਦੇ ਘਰ ਦੀ ਹਾਲਤ ਇੰਨੀ ਮਾੜੀ ਸੀ, ਪੰਜਾਬੀ 'ਚ ਕਹੋ ਤੇ ਘਰ ਖਾਣ ਨੂੰ ਨਹੀਂ, ਮਾਂ ਪੀਹਣ ਗਈ ਸੀ।
ਜੀ।
ਉਹ ਆਉਂਦਿਆਂ ਸਾਰ ਹੀ ਕੋਈ ਸ਼ੋਰੂਮਾਂ 'ਚ ਹਿੱਸਾ ਰੱਖਣ ਲੱਗ ਪਿਆ। ਕਿਸੇ ਦੀਆਂ 2 ਬੱਸਾਂ ਚੱਲੀਆਂ, ਫਿਰ 10 ਹੋ ਗਈਆਂ, ਤੇ ਮੁੜ ਕੇ ਆਪਣੀ ਟਰਾਂਸਪੋਰਟ ਕੰਪਨੀ ਵੱਡੀ ਖੋਹ ਕੇ ਲੋਕਾਂ ਨੂੰ ਅੱਖਾਂ ਵਿਖਾਉਣ ਲੱਗ ਪਿਆ। ਇਹ ਬਹੁਤ ਸਾਰੇ ਕੰਮ ਨੇ। ਇਹਨਾਂ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ? ਇਹਨਾਂ ਦੇ ਪੱਲੇ ਕੱਖ ਨਹੀਂ ਸੀ ਹੁੰਦਾ। ਮਹਿੰਗੀਆਂ ਗੱਡੀਆਂ ਕਿੱਥੋਂ ਆ ਗਈਆਂ? ਇਹ ਸਾਰੀ ਕਰਪਸ਼ਨ ਹੀ। ਇਸ ਕਰਪਸ਼ਨ ਨੇ ਕਈ ਘਰ ਤਬਾਹ ਕੀਤੇ, ਕਈ ਸਿਆਸੀ ਪਾਰਟੀਆਂ ਦਾ ਵੀ ਭੱਠਾ ਬਿਠਾਇਆ। ਹੁਣ ਆਮ ਆਦਮੀ ਪਾਰਟੀ ਵਿੱਚ ਵੀ ਇਹ ਕਰਪਸ਼ਨ ਦੀ ਬਿਮਾਰੀ ਇਹ ਨਹੀਂ ਕਿ ਆ ਗਈ ਆ, ਆ ਤਾਂ ਪਹਿਲੇ ਸਾਲ ਹੀ ਗਏ ਸੀ। ਅਜੇ ਤੇ ਉਹ ਕਹਿੰਦੇ ਹੁੰਦੇ ਜਵਾਕ ਦੇ ਦੁੱਧ ਦੇ ਦੰਦ ਨਹੀਂ ਟੁੱਟੇ ਤੇ ਗਲਤੀਆਂ ਕਰਨ ਲੱਗ ਪਿਆ।
ਜੀ।
ਇਹ ਸਰਕਾਰ ਨੂੰ ਅਜੇ ਬਣੀ ਨੂੰ 3 ਮਹੀਨੇ ਨਹੀਂ ਸੀ ਹੋਏ ਜਦੋਂ ਇਹਨਾਂ ਦਾ ਇੱਕ ਮੰਤਰੀ ਗ੍ਰਿਫਤਾਰ ਆਪ ਕਰਵਾਇਆ ਮੁੱਖ ਮੰਤਰੀ ਨੇ ਇਹ ਕਹਿ ਕੇ ਕਿ ਕਰਪਸ਼ਨ ਕਰਦਾ। ਉਦੋਂ ਬਾਅਦ ਕਿੰਨੇ ਕੇਸ ਹੋ ਗਏ। ਹੁਣ ਜਿਹੜੇ ਮੋਗੇ ਦੇ ਮੇਅਰ ਦੀ ਗੱਲ ਕਰਦੇ ਹੋ, ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਭ ਤੋਂ ਪਹਿਲਾ ਮੇਅਰ ਸੀ ਤੇ ਉਹਦੇ ਉੱਤੇ ਕਰਪਸ਼ਨ ਦੇ ਦੋਸ਼ ਲਾ ਕੇ ਤੇ ਉਹਨੂੰ ਆਖਿਆ ਗਿਆ ਅਸਤੀਫਾ ਦੇ ਦੇ। ਨਾ ਦਿੰਦਾ ਤੇ ਬਾਕੀ ਸਾਰੇ ਮਤਾ ਪਾਸ ਕਰਕੇ ਕੱਢ ਦਿੰਦੇ। ਪਰ ਇਹਦੇ ਤੋਂ ਪਹਿਲਾਂ ਅਜੇ ਕਿੰਨੇ ਕੁ ਦਿਨ ਹੋਏ ਆ, ਨਾਭੇ ਦੇ ਵਿੱਚ ਟਰਾਲੀ ਚੋਰ ਵੀ ਤੇ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਆ। ਵੱਡੀ ਕਮੇਟੀ ਹੋਵੇ ਤੇ ਮੇਅਰ ਹੋ ਗਿਆ, ਛੋਟੀ ਹੋਈ ਤੇ ਪ੍ਰਧਾਨ ਆ।
ਬਿਲਕੁਲ ਜੀ।
ਤੇ ਪ੍ਰਧਾਨ ਨਹੀਂ ਗਾ ਉਹ, ਪ੍ਰਧਾਨਪਤੀ ਆ। ਇਹ ਨਵਾਂ ਹੀ ਅਹੁਦਾ ਅੱਜ ਕੱਲ੍ਹ ਚੱਲ ਪਿਆ।
ਬਿਲਕੁਲ।
ਉਹਦੀ ਕਰਪਸ਼ਨ ਜਿਹੜੀ ਸੀ, ਕਿਸਾਨਾਂ ਦੀਆਂ ਚੋਰੀ ਕੀਤੀਆਂ ਟਰਾਲੀਆਂ ਉਹਦੇ ਕੋਲੋਂ ਫੜੀਆਂ ਜਾਣ ਡੀਆਂ। ਇਹਦੇ ਤੋਂ ਇਲਾਵਾ ਇਹਨਾਂ ਦੇ ਵਿਧਾਇਕ, ਇਹਨਾਂ ਦੇ ਚੇਅਰਮੈਨ ਕਿਹੜਾ ਕਿਹੜਾ ਕਿੰਨੀ ਕਿੰਨੀ ਕਰਪਸ਼ਨ ਕਰਦਾ ਪਿਆ। ਲੋਕੀ ਰਿਕਾਰਡਿੰਗਾਂ ਲਈ ਫਿਰਦੇ। ਇਹਨਾਂ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਉੱਤੇ ਬੈਠ ਕੇ ਸਿਰ ਜੋੜ ਕੇ ਸੋਚਣਾ ਚਾਹੀਦਾ ਕਿ ਜਿਹੜੀਆਂ ਰਿਕਾਰਡਿੰਗਾਂ ਉਹ ਇੱਕਾ ਦੁੱਕਾ ਲਈ ਫਿਰਦੇ, ਇਕੱਲੇ ਲਈ ਨਹੀਂ ਫਿਰਦੇ। ਸਾਡੇ ਵਰਗਿਆਂ ਨੂੰ ਵੀ ਸੁਣਾ ਦਿੰਦੇ ਆ, ਪਰ ਅਸੀਂ ਪ੍ਰੋਗਰਾਮ 'ਚ ਇਸ ਕਰਕੇ ਬੋਲ ਨਹੀਂ ਸਕਦੇ ਕਿ ਸਾਨੂੰ ਉਹਨਾਂ ਸੁਣਾਈ ਹੈ, ਉਹਦੀ ਕਾਪੀ ਥੋੜ੍ਹਾ ਦਿੱਤੀ। ਜੇ ਕਾਪੀ ਕੋਲ ਹੋਵੇ ਮੈਂ ਬੰਦੇ ਦਾ ਨਾਮ ਹੀ ਲੈ ਦਿਆਂ ਉਹ ਸੁਣਾ ਦਿੰਦੇ ਜੀ ਆਹ ਕੁਝ।
ਜੀ।
ਵਿਖਾ ਵੀ ਦਿੰਦੇ ਆ। ਜਦੋਂ ਇਹ ਕੁਝ ਹਾਲਤ ਹੁੰਦੀ ਪਈ ਆ, ਜਿਹੜੀਆਂ ਗੱਲਾਂ ਲੋਕਾਂ ਵਿੱਚ ਹੈ ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਕੋਲ ਨਹੀਂ ਜਾਂਦੀਆਂ ਪਈਆਂ, ਇਹਨਾਂ ਨੂੰ ਛਾਣਨੀ ਲਾਉਣੀ ਚਾਹੀਦੀ ਆ। ਇਹਨਾਂ ਦਾ ਇੱਕ MLA, ਉਹਦੇ ਉੱਤੇ ਦੋਸ਼ ਲੱਗਦਾ ਕਿ ਉਹਨੇ ਜਾ ਕੇ ਹਰਿਆਣੇ ਦੇ ਵਿੱਚ ਆਪਣੇ ਕਿਸੇ ਸਿਆਸੀ ਵਿਰੋਧੀ ਦੀਆਂ ਲੱਤਾਂ ਤੁੜਵਾਤੀਆਂ, ਕੇਸ ਬਣਿਆ, ਹੁਣ ਭੱਜਦਾ ਫਿਰਦਾ। ਇੱਕ ਹੋਰ ਭਾਈ MLA ਆ, ਉਹਦੇ ਉੱਤੇ ਦੋਸ਼ ਲੱਗਦਾ ਕਿ ਚੋਣਾਂ ਲੜਨ ਵੇਲੇ ਉਹਦੇ ਕੋਲ ਦਫ਼ਤਰ ਖੋਲ੍ਹਣ ਵਾਸਤੇ ਕੋਈ 10 ਫੁੱਟ ਬਾਈ 10 ਫੁੱਟ ਦੀ ਦੁਕਾਨ ਹੈ ਨਹੀਂ ਸੀ। ਇੱਕ NRI ਮਿੱਤਰ ਨੇ ਆਖਿਆ, ਪਰਵਾਹ ਨਾ ਕਰ, ਮੇਰੀ ਕੋਠੀ ਪਈ ਆ, ਤੂੰ ਲੈ ਲਾ। ਉਹਨੇ ਕੋਠੀ ਦੇ ਦਿੱਤੀ। ਸਾਲ ਕੁ ਤੱਕ ਤੇ ਮਿੱਠੀਆਂ ਗੱਲਾਂ ਚੱਲਦੀਆਂ ਰਹੀਆਂ, ਫਿਰ ਇਹਨੇ ਫੋਨ ਸੁਣਨਾ ਬੰਦ ਕਰਤਾ। ਮੁੜ ਕੇ ਉਹਨੇ ਆਖਿਆ ਮੈਂ ਆ ਰਿਹਾ, ਇਹਨੇ ਹੁੰਗਾਰਾ ਨਹੀਂ ਭਰਿਆ। ਉਹ ਆਇਆ ਤੇ ਇਹਦੇ ਗਨਮੈਨ ਨੇ ਕੋਠੀ 'ਚ ਨਾ ਵੜਨ ਦਿੱਤਾ। ਉਹ ਮਾਮਲਾ ਉੱਪਰ ਤੱਕ ਗਿਆ, ਅਫਸਰਾਂ ਤੱਕ ਗਿਆ, MLA ਨੂੰ ਕੋਠੀ ਛੱਡਣੀ ਪਈ। ਪਰ ਜਦੋਂ ਕੋਠੀ ਛੱਡੀ ਤੇ ਅੰਦਰ ਲੱਗੇ ਵਾਸ਼ ਬੇਸਿਨ ਵੀ ਤੋੜੇ ਪਏ, ਟਾਇਲਟ ਸੀਟਾਂ ਵੀ ਤੋੜੀਆਂ ਪਈਆਂ। ਉਹ ਸਾਰੀਆਂ ਗੱਲਾਂ ਜੇ ਪਬਲਿਕ ਵਿੱਚ ਆਈਆਂ ਨੇ ਤੇ ਉੱਪਰ ਤੱਕ ਵੀ ਪਹੁੰਚਦੀਆਂ ਹੋਣਗੀਆਂ। ਇਹ ਮੋਗੇ ਦੇ ਮੇਅਰ ਤੋਂ ਬਾਅਦ, ਮੋਗਾ ਤੇ ਪਹਿਲਾਂ ਵੀ ਚੋਰਾਂ ਤੇ ਠੱਗਾਂ ਨੇ ਬਹੁਤ ਸੋਹਣਾ ਸ਼ਹਿਰ ਜਿਹੜਾ ਉਹਨੂੰ ਸਕੈਂਡਲਾਂ ਜੋਗਾ ਕਰਤਾ। ਇੱਥੇ ਲੋਕਾਂ ਦੇ ਝੂਠੇ ਫੋਨ ਕਰਾ ਕੇ ਕੁੜੀਆਂ ਤੋਂ ਤੇ ਸੈਕਸ ਸਕੈਂਡਲ ਦੇ ਵਿੱਚ ਲੋਕਾਂ ਨੂੰ ਫਸਾਉਣ ਦਾ ਕੇਸ, ਜਿਹਦੇ 'ਚ ਇੱਕ SSP, ਇੱਕ ਦੋ SP ਤੇ 4-5 SHO ਫਸੇ ਸੀ। ਇੱਕੋ ਘਰ ਦੇ ਵਿੱਚ 377 ਪਾਸਪੋਰਟ ਬਣਨ ਦਾ ਸਕੈਂਡਲ, ਉਹ ਵੀ ਪਤਾ ਨਹੀਂ ਕਿੰਨੇ ਸਕੈਂਡਲ ਆ, ਉਹ ਸਾਰੇ ਉੱਥੇ ਵਾਪਰਦੇ ਰਹੇ। ਮੋਗੇ ਦੇ ਆਮ ਲੋਕ ਤੇ ਕੋਈ ਚੋਰੀ ਨਹੀਂ ਕਰਦੇ, ਕੋਈ ਹੇਰਾਫੇਰੀ ਨਹੀਂ ਕਰਦੇ। ਸਕੈਂਡਲਬਾਜ਼ ਕੁਝ ਲੋਕ ਉੱਥੇ ਆਏ ਜਿਹੜੇ ਸ਼ਹਿਰ ਬਦਨਾਮ ਕਰ ਰਹੇ। ਹੁਣ ਇਸ ਮੇਅਰ ਦੇ ਉੱਤੇ ਜਿਹੜੇ ਦੋਸ਼ ਲੱਗੇ, ਜੋ ਅਖਬਾਰਾਂ ਸਾਈਟਾਂ ਕਹਿੰਦੀਆਂ ਪਈਆਂ, ਮੇਅਰ ਸਾਹਿਬ ਨੂੰ ਖੁੱਲ੍ਹ ਕੇ ਸਾਹਮਣੇ ਆ ਕੇ ਆਪਣਾ ਜਵਾਬ ਦੇਣਾ ਚਾਹੀਦਾ।
ਜੀ
ਪਰ ਜਵਾਬ ਤਾਂ ਦੇਣਗੇ ਜਦੋਂ ਇਸ ਪੱਲੇ ਸੱਚ ਹੋਊਗਾ। ਜੇ ਜਵਾਬ ਨਹੀਂ ਦਿੰਦੇ, ਜੇ ਚੁੱਪ ਰਹਿੰਦੇ ਆ, ਲੋਕ ਇਹ ਕਹਿਣਗੇ ਦੋਸ਼ ਸੱਚੇ ਆ। ਹੁਣ ਇਹਦੇ ਤੋਂ ਬਾਅਦ ਕੀ ਹੋਵੇਗਾ? ਜੇ ਦਲ ਬਦਲੀਆਂ ਕਰਾ ਕੇ ਇੱਦਾਂ ਦੇ ਮੇਅਰ, ਪ੍ਰਧਾਨ ਤੇ ਕੌਂਸਲਰ ਬਣਾਉਣੇ ਆ ਤੇ ਉਹਨਾਂ ਦੀਆਂ ਕੀਤੀਆਂ ਵੀ ਭੁਗਤਣੀਆਂ ਪੈਣੀਆਂ। ਪਾਰਟੀ ਨੇ ਜੋ ਪਿੱਛੇ ਕਰ ਲਿਆ ਸੋ ਕਰ ਲਿਆ, ਚੋਣਾਂ ਦਾ ਸਾਲ ਸ਼ੁਰੂ ਹੋਣ ਵਾਲਾ, ਇਹਨਾਂ ਨੂੰ ਸੰਭਲ ਕੇ ਚੱਲਣਾ ਚਾਹੀਦਾ।
ਜੀ। ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ ਰਾਜਸਥਾਨ ਦੀ। ਰਾਜਸਥਾਨ ਹਾਈ ਕੋਰਟ ਨੇ ਕਿਹਾ ਕਿ ਜਿਹੜਾ ਠੇਕੇ ਤੇ ਕਰਮਚਾਰੀ ਆ ਉਹ ਰੈਗੂਲਰ ਕਰਨ ਦੀ ਮੰਗ ਨਹੀਂ ਕਰ ਸਕਦਾ। ਇਹ ਪੂਰਾ ਮਾਮਲਾ ਕੀ ਹੈ ਜੀ?
ਮੈਂ ਹਾਈ ਕੋਰਟ ਦੇ ਇਸ ਹੁਕਮ ਨੂੰ ਭਾਰਤ ਦੇ ਨਾਗਰਿਕਾਂ ਦੇ ਬੋਲਣ ਦੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਖੁੱਲ੍ਹੇ ਤੌਰ 'ਤੇ ਕਹਿਣਾ ਕਿ ਹਾਈ ਕੋਰਟ ਨੇ ਗਲਤ ਹੁਕਮ ਕੀਤਾ।
ਜੀ।
ਗੱਲ ਕੀ, ਇੱਕ ਬੰਦਾ 24 ਸਾਲ ਤੱਕ ਨੌਕਰੀ ਕਰਦਾ ਰਹੇ, ਫਿਰ ਉਹ ਆਖੇ ਜੀ 24 ਸਾਲ ਹੋ ਗਏ ਇਸੇ ਠੇਕੇਦਾਰ ਕੋਲ ਨੌਕਰੀ ਕਰਦਿਆਂ ਤੇ ਇਹ ਮੈਨੂੰ ਰੈਗੂਲਰ ਨਹੀਂ ਕਰਦਾ, ਤੇ ਕੋਰਟ ਕਹਿ ਦੇਵੇ ਤੇਰਾ ਤੇ ਇਹਦਾ ਇਹੋ ਜਿਹਾ ਕੋਈ ਐਗਰੀਮੈਂਟ ਨਹੀਂ ਤੈਨੂੰ ਕਰੇ। ਇਹ ਠੇਕੇਦਾਰਾਂ ਨੂੰ ਅਧਿਕਾਰ ਆ ਕਿ ਬਿਨਾਂ ਕੁਛ ਤੋਂ, ਜਿਹੜਾ ਲੇਬਰ ਐਕਟ ਇਹਨਾਂ ਤੇ ਕੋਈ ਲਾਗੂ ਨਹੀਂ ਹੁੰਦਾ, ਇਹ ਕਿਉਂ ਨਾ ਹੋਵੇ। ਆ ਪਿੱਛੇ ਜੇ ਕੇਸ ਗਿਆ ਇੱਕ ਹੋਮਗਾਰਡ ਦਾ, ਉਹਨੇ ਆਖਿਆ ਜੀ ਸਾਰੀ ਉਮਰ ਮੈਂ ਲਾਤੀ ਹੈ ਹੋਮਗਾਰਡ ਦੀ ਡਿਊਟੀ 'ਚ, ਹੁਣ ਮੈਨੂੰ ਰਿਟਾਇਰ ਕਰਤਾ, ਜਾਣ ਲੱਗਿਆ ਇੱਕ ਦਵਾਨੀ ਨਹੀਂ ਮਿਲੀ ਕਿਉਂਕਿ ਮੈਂ ਡੇਲੀ ਵੇਜ 'ਤੇ ਹੋਮਗਾਰਡ ਸੀ, ਸਾਰੀ ਉਮਰ ਲਾਤੀ। ਅਦਾਲਤ ਨੇ ਆਖਿਆ ਇਸ ਬੰਦੇ ਨੂੰ ਇੰਨੇ ਸਾਲਾਂ ਦੇ ਮੁਤਾਬਕ ਬਣਦੇ ਉਹ ਸਾਰੇ ਭੱਤੇ 'ਤੇ ਜੋ ਕੁਝ ਆ ਦੇਣਾ ਚਾਹੀਦਾ, ਜਿਹਨੇ ਸਾਰੀ ਉਮਰ ਸੇਵਾ ਕਰਦਿਆਂ ਲਾਤੀ। ਤੁਹਾਨੂੰ ਨਹੀਂ ਪਤਾ ਇੰਨੇ ਲੰਮੇ ਸਮੇਂ ਤੋਂ ਲੱਗਾ। ਹੁਣ ਠੇਕੇਦਾਰ ਕੋਲ ਕੋਈ ਬੰਦਾ 24 ਸਾਲ ਕੰਮ ਕਰਦਾ ਰਹੇ ਤੇ ਉਹ ਸਿਰਫ ਇੰਨੀ ਗੱਲ ਆਖੇ ਜੀ ਮੈਨੂੰ ਰੈਗੂਲਰ ਕਰ ਦਿਓ, ਮੈਨੂੰ ਬਕਾਇਦਾ ਇੰਪਲਾਈ ਮੰਨ ਲਓ। ਜਿਹੜਾ ਠੇਕੇਦਾਰ ਕਾਗਜ਼ਾਂ 'ਚ ਉਹਨੂੰ ਤਨਖਾਹ ਦਿੰਦਾ ਪਿਆ, ਭਾਵੇਂ ਠੇਕੇ 'ਤੇ ਦਿੰਦਾ, ਇਹ ਤੇ ਮੰਨਦਾ ਨਾ ਕਿ ਇੰਨੇ ਸਾਲ ਹੋ ਗਏ ਮੈਂ ਇਹਦੇ ਕਰਨ, ਕਿ ਇੰਨਿਆਂ ਸਾਲਾਂ 'ਚ ਠੇਕੇਦਾਰ ਨੇ ਉਹਦਾ ਕੋਈ ਪ੍ਰੋਵੀਡੈਂਟ ਫੰਡ ਜਮ੍ਹਾਂ ਕਰਾਇਆ, ਕਿ ਉਹ 'ਤੇ ਕੋਈ ESI scheme ਲਾਗੂ ਕੀਤੀ?
ਜੀ
ਜੇ ਨਹੀਂ ਕੀਤੀ, ਅਦਾਲਤ ਨੂੰ ਚਾਹੀਦਾ ਸੀ ਕਿ ਉਹਨੂੰ ਕਹਿੰਦੇ ਕਿ ਤੂੰ ਸਿਸਟਮ ਦੀਆਂ ਕਮਜ਼ੋਰੀਆਂ ਦਾ ਲਾਭ ਲੈ ਕੇ ਇਸ ਬੰਦੇ ਨੂੰ ਲੁੱਟਿਆ, ਜੇ ਲੁੱਟਿਆ ਤੇ ਹੁਣ ਤੂੰ ਟਿਕਾਣੇ ਤੇ ਆ। ਪਰ ਉਹਨੂੰ ਇਹ ਛੋਟ ਤੇ ਦੇਣੀ ਕਿ ਤੈਨੂੰ ਪੂਰੀ ਖੋਲ੍ਹਿਆ, ਤੈਨੂੰ ਤੂੰ ਜੋ ਮਰਜ਼ੀ ਕਰ, ਇਹ ਤਰੀਕਾ ਠੀਕ ਨਹੀਂ ਗਾ, ਇਹ ਮਜ਼ਦੂਰ ਵਿਰੋਧੀ ਫੈਸਲਾ, ਇਹ ਹੋਣਾ ਨਹੀਂ ਸੀ ਚਾਹੀਦਾ।
ਜੀ। ਪੰਨੂ ਸਾਹਿਬ, ਉਧਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਇੱਕ ਗੱਲ ਕਹੀ ਹੈ ਕਿ ਜਿਹੜਾ ਬੰਦਾ ਅਸਤੀਫਾ ਦੇ ਕੇ ਚਲਾ ਗਿਆ ਉਹਨੂੰ ਅਸਤੀਫਾ ਵਾਪਸ ਲੈਣ ਦਾ ਅਧਿਕਾਰ ਨਹੀਂ, ਪਰ ਕੰਪਨੀ ਦੇ ਉੱਪਰਲੇ ਅਧਿਕਾਰੀਆਂ ਕੋਲ ਅਧਿਕਾਰ ਹੈ ਇਹਨੂੰ ਰੱਖਣਾ ਜਾਂ ਨਹੀਂ ਰੱਖਣਾ। ਇਹ ਮਾਮਲਾ ਕੀ ਹੈ ਜੀ?
ਮਾਮਲਾ ਕਿਸੇ ਕੰਪਨੀ ਦਾ ਨਹੀਂ, ਮਾਮਲਾ ਸਰਕਾਰ ਦਾ।
ਜੀ।
ਹਰਿਆਣੇ ਦੀ ਪੁਲਿਸ ਦੇ ਇੱਕ ਹਵਾਲਦਾਰ ਨੇ ਜਾ ਕੇ ਆਖਿਆ ਕਿ ਮੈਂ ਤਾਂ ਜੀ ਕੋਈ ਖਾਸ ਹਾਲਾਤ ਇੱਦਾਂ ਦੇ ਸੀ ਜਿਨ੍ਹਾਂ 'ਚ ਅਸਤੀਫਾ ਦੇ ਦਿੱਤਾ, ਅਸਤੀਫਾ ਮਨਜ਼ੂਰ ਹੋ ਗਿਆ। ਕੁਝ ਸਮੇਂ, ਕੁਝ ਮਹੀਨਿਆਂ ਜਾਂ ਕੁਝ ਸਾਲਾਂ ਬਾਅਦ ਉਹਦੇ ਮਨ 'ਚ ਆ ਕੇ ਨੌਕਰੀ ਕਦੇ ਕਰਨੀ ਚਾਹੀਦੀ। ਉਹਨੇ ਜਾ ਕੇ ਆਖਿਆ ਜੀ ਮੈਂ ਅਸਤੀਫਾ ਵਾਪਸ ਲੈਣਾ ਚਾਹੁੰਦਾ। ਉਹਨੇ ਆਖਿਆ ਅਸਤੀਫਾ ਤੇਰਾ ਮਨਜ਼ੂਰ ਹੋ ਚੁੱਕਾ। ਇੱਥੇ ਸਾਡਾ ਜਿਹੜਾ ਸੰਵਿਧਾਨ ਹੈ, ਆਮ ਕਿਹਾ ਜਾਂਦਾ ਕਿ ਉਹ ਕਠੋਰ ਵੀ ਹੈ ਤੇ ਲਚਕੀਲਾ ਵੀ।
ਜੀ।
ਇਹਦਾ ਮਤਲਬ ਲੋੜ ਪਵੇ ਤੇ ਕਠੋਰ ਹੋ ਜਾਂਦਾ, ਲੋੜ ਪਵੇ ਇਹਦਾ ਲਿਹਾਜ਼ ਕਰਨਾ ਲਚਕੀਲਾ ਹੋ ਜਾਂਦਾ। ਉਸੇ ਹਰਿਆਣੇ 'ਚ ਇੱਕ ਸਾਬਕਾ ਮੁੱਖ ਮੰਤਰੀ ਦੀ ਨੂੰਹ ਨੇ ਚੋਣ ਲੜੀ ਸੀ, ਅਫਸਰ ਸੀਗੀ, ਅਸਤੀਫਾ ਦੇ ਕੇ ਚਲੀ ਗਈ, ਚੋਣ ਹਾਰ ਗਈ ਤੇ ਵਾਪਸ ਆ ਕੇ ਉਹਨੇ ਆਪਣਾ ਅਸਤੀਫਾ ਵਾਪਸ ਲਿਆ, ਫਿਰ ਨੌਕਰੀ ਕਰਨ ਲੱਗ ਪਈ। ਉਹਨਾਂ ਵਾਸਤੇ ਛੋਟ ਮਿਲ ਗਈ, ਇਹਦੇ ਵਾਸਤੇ ਨਹੀਂ ਮਿਲੀ। ਇਹ ਸਾਰਿਆਂ 'ਤੇ ਲਾਗੂ ਹੋਣਾ ਚਾਹੀਦਾ। ਇੱਥੇ ਸਾਡੇ ਕੋਲ ਪੰਜਾਬ 'ਚ ਇਹੋ ਜਿਹੇ ਕੇਸ ਹੈ, ਵਿਦੇਸ਼ ਜਾ ਕੇ 20 20 22 22 25 25 ਸਾਲ ਬੈਠੇ ਰਹੇ, ਇੱਥੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਕੁਝ ਲੋਕ ਅਸਤੀਫਾ ਵੀ ਦੇ ਕੇ ਚਲੇ ਗਏ। ਉਹਨਾਂ ਬਾਅਦ 'ਚ ਆਖਿਆ ਜੀ ਮੈਂ ਤਾਂ ਅਸਤੀਫਾ ਦਿੱਤਾ ਹੀ ਨਹੀਂ, ਮੇਰੀ ਥਾਂ 'ਤੇ ਪਤਾ ਨਹੀਂ ਕਿਹਨੇ ਦਿੱਤਾ, ਪ੍ਰੋਪਰ ਇਨਕੁਆਇਰੀ ਨਹੀਂ ਹੋਈ, ਆ ਕੇ ਫਿਰ ਜੁਆਇਨ ਕਰ ਲਿਆ, ਅਫਸਰਾਂ ਨੇ ਛੋਟਾਂ ਦੇ ਦਿੱਤੀਆਂ। ਇੱਦਾਂ ਦੀਆਂ ਕਈ ਗੱਲਾਂ ਹੁੰਦੀਆਂ ਪਈਆਂ ਨੇ। ਜਿਹੜੀਆਂ ਜਿਹੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ, ਉਹ ਛੋਟਾਂ ਜਾਂ ਤਾਂ ਸਾਰਿਆਂ ਵਾਸਤੇ ਮੰਨ ਲੈਣੀਆਂ ਚਾਹੀਦੀਆਂ ਜਾਂ ਕਿਸੇ ਨੂੰ ਵੀ ਨਹੀਂ ਦੇਣੀਆਂ ਚਾਹੀਦੀਆਂ।
ਜੀ,
ਹਾਈ ਕੋਰਟ ਨੇ ਆਖਿਆ ਜੀ ਜਦੋਂ ਕੋਈ ਅਸਤੀਫਾ ਦੇ ਗਿਆ, ਫਿਰ ਅਗਲੇ ਪਾਸੇ ਅਧਿਕਾਰੀਆਂ ਦੀ ਮਰਜ਼ੀ ਹੈ, ਉਹ ਅਸਤੀਫਾ ਰੱਦ ਕਰਨ ਜਾਂ ਮਨਜ਼ੂਰ ਕਰਨ। ਜੇ ਅਸਤੀਫਾ ਮਨਜ਼ੂਰ ਹੋ ਗਿਆ, ਵਾਪਸ ਲੈਣ ਦਾ ਅਧਿਕਾਰ ਨਹੀਂ, ਤੁਸੀਂ ਆਪਣਾ ਅਸਤੀਫਾ ਵਾਪਸ ਨਹੀਂ ਲੈ ਸਕਦੇ।
ਜੀ ਪੰਨੂ ਸਾਹਿਬ, ਜਾਂਦਿਆਂ ਦੀ ਗੱਲ ਬੰਗਲਾਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੀ ਕਰਦੇ ਹਾਂ। ਉਹਨਾਂ ਦੇ ਲੋਕਰਾਂ ਦੇ ਵਿੱਚੋਂ ਸੋਨਾ ਬਹੁਤ ਬਰਾਮਦ ਹੋਇਆ ਤੇ ਭ੍ਰਿਸ਼ਟਾਚਾਰ ਦਾ ਮਾਮਲਾ ਵੀ ਦਰਜ ਹੋਇਆ। ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ ਹੁਣ?
ਦੇਖੋ, ਸ਼ੇਖ ਹਸੀਨਾ ਵਾਜਦ ਦੇ ਬਾਪ ਨੇ ਬਹੁਤ ਕੁਰਬਾਨੀ ਕੀਤੀ, ਆਪਣੀ ਜਾਨ ਦਾਅ 'ਤੇ ਲਾ ਕੇ ਪਾਕਿਸਤਾਨ ਤੋਂ ਪੂਰਬੀ ਪਾਕਿਸਤਾਨ ਵਾਲਾ ਹਿੱਸਾ ਆਜ਼ਾਦ ਕਰਾਇਆ ਤੇ ਉੱਥੇ ਬੰਗਲਾਦੇਸ਼ ਬਣਾਇਆ। ਲੋਕਾਂ ਦਾ ਹੀਰੋ ਸੀ, ਉਹਨਾਂ ਫਾਦਰ ਆਫ ਨੇਸ਼ਨ ਮੰਨ ਲਿਆ। ਫਿਰ ਕੱਟੜਪੰਥੀ ਜਨੂਨੀਆਂ ਨੇ ਉਹਨੂੰ ਥੋੜ੍ਹੇ ਚਿਰ ਬਾਅਦ ਹੀ ਕਤਲ ਕਰ ਦਿੱਤਾ, ਸਾਰੇ ਟੱਬਰ ਮਾਰਤਾ। ਦੋ ਕੁੜੀਆਂ ਬਚੀਆਂ ਜਿਹੜੀਆਂ ਵਿਦੇਸ਼ ਵਿੱਚ ਸੀ, ਉਹਨਾਂ ਚੋਂ ਇੱਕ ਸ਼ੇਖ ਹਸੀਨਾ ਵਾਜਿਦ ਸੀ। ਲੋਕਾਂ ਪ੍ਰਧਾਨ ਮੰਤਰੀ ਬਣਾਤੀ। ਜਦੋਂ ਇਹ ਸੱਤਾ ਵਿੱਚ ਆਈ, ਇਹਨੇ ਕਰਪਸ਼ਨ ਵੀ ਕੀਤੀ, ਜ਼ਿਆਦਤੀਆਂ ਵੀ ਕੀਤੀਆਂ, ਭੀੜ ਭੜਕੀ ਤੇ ਆਪਣਾ ਦੇਸ਼ ਛੱਡ ਕੇ ਤੇ ਭਾਰਤ ਵਿੱਚ ਆ ਗਈ। ਆਉਣ ਲੱਗਿਆ ਜਿਹੜੇ ਅਟੈਚੀ ਲਿਆਂਦੇ, ਕੀ ਪਤਾ ਉਹਨਾਂ 'ਚ ਕੀ ਕੁਝ ਪਾ ਕੇ ਹੈਲੀਕਾਪਟਰ ਤੇ ਲੈ ਆਈ। ਹੁਣ ਇਹਦੇ ਆਉਣ ਤੋਂ ਬਾਅਦ ਮੁਕੱਦਮੇ ਚੱਲੇ, ਇਹਨੂੰ ਫਾਂਸੀ ਦਾ ਹੁਕਮ ਹੋ ਗਿਆ, ਹੋਰ ਕਈ ਸਜ਼ਾਵਾਂ ਅੱਗੜ ਪਿਛੜ ਹੋਈ ਜਾਂਦੀਆਂ। ਭਾਰਤ ਨੂੰ ਉਹਨਾਂ ਆਖਿਆ ਜੀ ਸਾਡੀ ਅਪਰਾਧੀ ਹੈ, ਤੁਸੀਂ ਸਾਨੂੰ ਵਾਪਸ ਕਰੋ। ਇਹਨਾਂ ਆਖਿਆ ਜੀ ਤੁਹਾਡੀ ਬੇਨਤੀ ਵਿਚਾਰ ਅਧੀਨ ਹੈ, ਗੱਲ ਖਤਮ ਹੋ ਗਈ। ਪਿੱਛੋਂ ਉਹਦੇ ਲਾਕਰ ਵੇਖੇ ਜਾ ਰਹੇ, ਕੱਲ੍ਹ ਉਹਦੇ ਲਾਕਰ ਫੋਲੇ, ਬੜੀ ਵੱਡੀ ਖਬਰ ਆਈ ਹੈ ਜੀ, ਉਹ 'ਚੋਂ 9 ਕਿਲੋ ਸੋਨਾ। ਪ੍ਰਧਾਨ ਮੰਤਰੀ ਹੋਵੇ ਤਾਂ ਸਿਰਫ 9 ਕਿਲੋ ਸੋਨਾ, ਇੰਨਾ ਕੁ ਸੋਨਾ ਤਾਂ ਸਾਡੇ ਪੰਜਾਬ ਦੇ ਇੱਕ DIG ਕੋਲੋਂ ਨਿਕਲ ਆਉਂਦਾ।
ਜੀ
ਇਹ ਕੁਛ ਨਹੀਂ ਗਾ। ਇੱਥੇ ਤਾਂ ਇੱਕ PCS ਅਫਸਰ ਫੜਿਆ ਗਿਆ ਸੀ ਪੰਜਾਬ 'ਚ, 14-15 ਕਿਲੋ ਤੇ ਉਹਦੇ ਕੋਲੋਂ ਨਿਕਲਿਆ ਸੀ। ਗੱਲ ਇਹ ਹੈ ਕਿ ਉਹਨੇ ਕਿੰਨਾ ਪੈਸਾ ਦੂਸਰੇ ਦੇਸ਼ਾਂ 'ਚ ਜਾ ਕੇ ਲੁਕਾਇਆ ਰੱਖਿਆ, ਉਹ ਕੌਣ ਦੱਸੇਗਾ। ਜ਼ਿਆਦਤੀਆਂ ਕੀਤੀਆਂ ਨੇ, ਭੁਗਤਦੀ ਪਈ ਆ, ਪਰ ਜੇ ਉਹ ਭੁਗਤਦੀ ਪਈ ਆ ਤੇ ਉਹਦੇ 'ਚ ਜੋ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਆ। ਬੰਗਲਾਦੇਸ਼ ਦੀ ਸਰਕਾਰ ਨੂੰ ਵੀ ਹੱਦਾਂ 'ਚ ਰਹਿਣਾ ਚਾਹੀਦਾ।
ਜੀ ਵੇਲਾ ਪੰਨੂ ਸਾਹਿਬ, ਪ੍ਰੋਗਰਾਮ ਦੀ ਸਮਾਪਤੀ ਦਾ ਤੁਸੀਂ ਜੁੜੇ, ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਸ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਨਾਲ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ। ਪ੍ਰੋਗਰਾਮ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।